ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਗੱਲ ਕਰਨ ਲੱਗੇ ਹਾਂ ਆਪਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ। ਉਗਰਾਹਾਂ ਨੇ ਬਹੁਤ ਵੱਡਾ ਜਿਹੜਾ ਉਹ ਸੁਨੇਹਾ ਦਿੱਤਾ ਸੀ ਸਰਦਾਰ ਪਰਗਟ ਸਿੰਘ ਢੀਂਡਸਾ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਪ੍ਰਧਾਨ ਸਰਦਾਰ ਪਰਗਟ ਸਿੰਘ ਢੀਂਡਸਾ ਨੂੰ। ਉਹਨਾਂ ਨੇ ਆਪਾਂ ਨੂੰ ਕਾਲ ਕੀਤਾ, ਕਾਲ ਕੀਤਾ ਬਠਿੰਡਾ ਇਕਾਈ ਦੇ ਪ੍ਰਧਾਨ ਰਘੁਵੀਰ ਸਿੰਘ ਢਿੱਲੋਂ ਨੂੰ, ਤੇ ਉਹਨਾਂ ਨੇ ਮੈਸੇਜ ਪਾਸ ਕੀਤਾ ਸੀ ਸਰਦਾਰ ਲਖਵਿੰਦਰ ਸਿੰਘ ਚਹਿਲ, ਮਾਨਸਾ ਜ਼ਿਲ੍ਹੇ ਦੀ ਇਕਾਈ ਦੇ ਪ੍ਰਧਾਨ ਨੂੰ। ਤੇ ਮੈਸੇਜ ਪਾਸ ਹੁੰਦਿਆਂ ਹੋਇਆਂ ਹੀ ਜਿਹੜਾ ਇਹ ਧਰਨੇ ਦੀ ਹਲਚਲ ਤੇ ਦੋਸਤ ਮਿੱਤਰਾਂ ਦੀ ਸ਼ਲਾਘਾ ਦੇ ਅਨੁਸਾਰ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿਨ੍ਹਾਂ ਨੇ ਇੱਕ ਸੱਦੇ ਦੇ ਉੱਤੇ ਇੰਨਾ ਜਿਹੜਾ ਉਹ ਟੋਪਾ ਇਕੱਠਾ ਹੋ ਗਿਆ। ਇਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ। ਪ੍ਰਗਟ ਸਿੰਘ ਢੀਂਡਸਾ ਸਾਹਿਬ ਨੇ ਬਹੁਤ ਦਿਲੋਂ ਧੰਨਵਾਦ ਕੀਤਾ ਤੇ ਇਹ ਕਾਫਲਾ ਜਿਹੜਾ ਉਹ ਲੈ ਕੇ ਤੁਰੇ ਨੇ ਤੇ ਆਪਣੀ ਅਗਵਾਈ ਦੇ ਹੇਠ ਸਰਬਜੀਤ ਸਿੰਘ ਮੀਡੀਆ ਸਲਾਹਕਾਰ ਨੇ ਆਪਣੇ, ਜਗਤਾਰ ਸਿੰਘ ਕਾਲਾ ਝਾੜ, ਹੋਰ ਵੀ ਬੁਲਾਰਿਆਂ ਨੇ ਜਿਹੜੀ ਉਹ ਬਹੁਤ ਜ਼ਿਆਦਾ ਗੱਲਬਾਤ ਕੀਤੀ ਤੇ ਸਾਰਿਆਂ ਨੂੰ ਗਾਈਡ ਕੀਤਾ। ਤੇ ਬਠਿੰਡਾ ਇਕਾਈ ਦੇ ਸਰਦਾਰ ਰਘਵੀਰ ਸਿੰਘ ਪ੍ਰਧਾਨ ਨੇ ਜਿਹੜਾ ਉਹ ਆਪਣੇ ਕਾਫਲੇ ਨੂੰ ਇੱਥੇ ਇਕੱਠਾ ਕੀਤਾ। ਇਕੱਠਾ ਕਰਨ ਤੋਂ ਬਾਅਦ ਉਹ ਦੇਖੋ ਕਾਫਲਾ ਕਿਸ ਤਰ੍ਹਾਂ ਅੱਗੇ ਵਧਾਇਆ ਗਿਆ। ਤੇ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਲਖਵਿੰਦਰ ਸਿੰਘ ਜੀ ਚਹਿਲ, ਜਿਨ੍ਹਾਂ ਨੇ ਉਹਨਾਂ ਨੇ ਵੀ ਬਹੁਤ ਜਿਹੜਾ ਇਹ ਯੋਗਦਾਨ ਦਿੱਤਾ, ਰਘਵੀਰ ਸਿੰਘ ਢਿੱਲੋਂ ਦਾ ਸਾਥ ਦਿੱਤਾ। ਤੇ ਬਾਕੀ ਹੋਰ ਹਰਜੀਤ ਸਿੰਘ ਉਗਰਾਹਾਂ, ਮਨਜੀਤ ਸਿੰਘ ਘਰਾਚੋਂ, ਆਪਣਿਆਂ ਸਾਰਿਆਂ ਨੇ ਹੀ ਜਿਹੜਾ ਉਹ ਪ੍ਰਚਾਰ ਹੈ, ਪਹਿਲਾਂ ਇੱਥੇ ਸਾਰਿਆਂ ਨੂੰ ਗਾਈਡ ਕੀਤਾ ਗਿਆ, ਇਕੱਠੇ ਕੀਤਾ ਗਿਆ। ਰਘਵੀਰ ਸਿੰਘ ਢਿੱਲੋਂ ਸਾਰਿਆਂ ਨੂੰ ਇਕੱਠਾ ਕਰਕੇ ਸਾਰੀ ਜਿਹੜੀ ਗੱਲਬਾਤ ਆ ਉਹ ਸਾਂਝੀ ਕਰੀ। ਤੇ ਆਓ ਨਾਲੇ ਇਹਨਾਂ ਦੇ ਆਪਾਂ ਪੂਰੇ ਵਿਚਾਰ ਸੁਣਦੇ ਹਾਂ ਤੇ ਕੀ ਕੀ ਕਿਸੇ ਨੇ।
ਜਿਹੜਾ ਰਾਤ ਆਪਾਂ ਗੱਲ ਕਰੀ ਸੀ, ਡਿਸਪਲਿਨ ਬਹੁਤ ਜ਼ਰੂਰੀ ਆ, ਜਿਹਨੂੰ ਕਿਸਾਨ ਯੂਨੀਅਨ ਦੇ ਵਿੱਚ ਜਾਬਤਾ ਕਹਿ ਦਿੰਦੇ ਆ। ਆਪਾਂ ਉਸ ਤਰੀਕੇ ਨਾਲ ਚੱਲਣਾ, ਕਿਸੇ ਨਾਲ ਵੀ ਆਪਾਂ ਫਾਲਤੂ ਕੋਈ ਮੀਡੀਆ ਤੁਹਾਡੇ ਕੋਲੋਂ ਕੋਈ ਸਵਾਲ ਪੁੱਛਦਾ, ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਕਰਕੇ ਜਿਸ ਤਰੀਕੇ ਨਾਲ ਵੀ ਆ ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਗਿਆ, ਆਪਾਂ ਇੱਥੋਂ ਕਾਫਲਾ ਲੈ ਕੇ ਚੱਲਾਂਗੇ। ਆਪਣੇ ਨਾਲ ਉਗਰਾਹਾਂ ਦੇ ਅਹ, ਜਿਹੜੇ ਇੱਥੋਂ ਦੇ ਕਮੇਟੀ ਦੇ ਅਹ, ਪ੍ਰਧਾਨ ਨੇ, ਮੈਂਬਰ ਨੇ, ਉਹ ਆਏ ਨੇ, ਉਹ ਆਪਾਂ ਨੂੰ ਗਾਈਡ ਕਰਨਗੇ, ਦੱਸਣਗੇ ਕਿਸ ਤਰੀਕੇ ਨਾਲ ਜਾਣਾ। ਠੀਕ ਹੈ ਜੀ। ਹੁਣ ਆਪਾਂ ਨੂੰ ਹਰਜੀਤ ਸਿੰਘ ਮਹਿਲਾ ਚੌਂਕ ਉਹ ਦੱਸਣਗੇ ਵੀ ਕਿਸ ਤਰੀਕੇ ਨਾਲ ਜਾਣਾ, ਉੱਥੇ ਕੀ ਕਾਰਵਾਈ ਆ, ਉਹ ਤੁਹਾਨੂੰ ਹੁਣ ਸਮਝਾਉਣਗੇ। ਉਹਨਾਂ ਦੀ ਗੱਲ ਸੁਣੋ, ਧਿਆਨ ਨਾਲ ਸੁਣਨੀ ਆ ਔਰ ਕੋਈ ਬੰਦਾ ਮੇਰਾ ਵੀਰ ਫੋਨ ਤੇ ਗੱਲ ਨਾ ਕਰੇ। ਜਦੋਂ ਗੱਲ ਕਰਨਗੇ ਪਹਿਲਾਂ ਉਹਨਾਂ ਦੀ ਗੱਲ ਪੂਰੇ ਧਿਆਨ ਨਾਲ ਸੁਣ ਲੈਣੀ ਆ, ਠੀਕ ਹੈ।
ਤੁਹਾਨੂੰ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਤੁਹਾਡਾ। ਜੇ ਦੁਰਦਸ਼ਾ ਕਰਤੀਆਂ ਨੇਗੀਆਂ, ਉਹ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈਗਾ। ਇੱਥੇ ਮਤਲਬ ਪੰਜ ਪੰਜ ਹਜ਼ਾਰ ਰੁਪਏ ਤੇ ਵੀ ਕੰਪਨੀਆਂ ਸਾਡਾ ਮਤਲਬ ਖੂਨ ਨਿਚੋੜਦੀਆਂ ਰਹੀਆਂ ਨੇਗੀਆਂ।
ਹਾਂਜੀ ਹਾਂਜੀ,
ਜਾਂ ਤੁਹਾਡਾ ਬੈਂਕਾਂ ਦੇ ਵਿੱਚ ਵੀ ਜਦੋਂ ਤੁਸੀਂ ਜਥੇਬੰਦਕ ਨਹੀਂ ਹੋਏ ਸੀਗੇ ਵੀ ਮਤਲਬ ਆ ਲੈਂਦੇ ਹੋਗੇ ਤੇ ਇਹਦੇ ਵਾਸਤੇ ਇਹ ਵੱਡੀ ਗੱਲ ਹੈ।
ਤੁਸੀਂ ਰਾਜਪੁਰਾ ਲੰਘ ਕੇ ਖੜੋ।
ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ, ਜਿਵੇਂ ਬਠਿੰਡਾ ਦੀ ਵੀਡੀਓ ਦੇਖੀ ਸੀ, ਬਰਨਾਲਾ ਦੀ ਦੇਖੀ, ਨਾਭੇ ਦੀ ਦੇਖੀ, ਤੋਂ ਤੇ ਵੱਖ-ਵੱਖ ਤੁਹਾਡੇ ਫਿਰੋਜ਼ਪੁਰ ਦੀ ਦੇਖੀ, ਕੋਟਕਪੂਰਾ ਵਾਲਿਆਂ ਦੀ ਦੇਖੀ ਉਧਰੋਂ ਤੇ ਅਮਲੋਹ ਵਾਲੇ ਦੇਖੀਆਂ, ਉਹ ਸਾਰੀਆਂ ਵੀਡੀਓ ਦੇਖੀਆਂ ਹੋਣੀਆਂ ਭਰਾਵੋ, ਬਹੁਤ ਸ਼ਲਾਘਾਯੋਗ। ਤੇ ਜੇ ਕਿਸੇ ਕਿਸਾਨ ਦਾ ਮਜ਼ਦੂਰ ਨੇ ਕੋਈ ਪੰਜਾਹ ਹਜ਼ਾਰ, ਲੱਖ, ਦੋ ਲੱਖ ਕਰਜ਼ਾ ਦੇਣਾ ਤੇ।
ਔਰ ਜੋ ਸੱਜਣੋ, ਤੁਸੀਂ ਬਹੁਤ ਲੰਬਾ ਸਮਾਂ ਫੌਜ ਵਿੱਚ ਨੌਕਰੀ ਕੀਤੀ ਹੈ। ਫਤਿਹ ਸਾਂਝੀ ਕਰੀਏ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਉੱਤਮ ਕੰਮ ਤੇ ਤੁਸੀਂ ਹੁਣ ਦੁਬਾਰਾ ਫੇਰ ਦੇਸ਼ ਦੀ ਸੇਵਾ ਕਰਨ ਤੋਂ ਬਾਅਦ ਫੇਰ ਦੇਸ਼ ਦੀ ਸੇਵਾ ਜਿਹੜੀ ਉਦੋਂ ਵੀ ਜ਼ਿਆਦਾ ਉੱਤਮ ਹੈ, ਜਿਹਨੂੰ ਬਚਾਉਣ ਲਈ ਤੁਸੀਂ ਲੜਾਈ ਲੜ ਰਹੇ ਹੋ, ਇਹ ਆਪਦੀ ਨੌਕਰੀ ਲਈ ਨਹੀਂ, ਅਸੀਂ ਇੱਕ ਸਾਰੇ ਸਿਸਟਮ ਨੂੰ ਠੀਕ ਕਰਨ ਵਾਸਤੇ ਲੜ ਰਹੇ ਹਾਂ। ਸਾਡਾ ਪੰਜਾਬ ਇੱਥੇ ਖੁਸ਼ਹਾਲ ਹੋਵੇ, ਸਾਨੂੰ ਬਾਹਰ ਧੱਕੇ ਨਾ ਖਾਣੇ ਪੈਣ ਬਾਹਰਲੇ ਦੇਸ਼ਾਂ ਚੋਂ। ਇਹ ਬਿਆਨ ਪੜ੍ਹ ਕੇ ਸਾਡੇ ਜ਼ਿਹਨ 'ਚ ਚਿੰਤਾ ਨਾ ਹੋਵੇ ਵੀ ਹੁਣ ਅਮਰੀਕਾ 'ਚੋਂ, ਕੈਨੇਡਾ 'ਚੋਂ ਸਾਡੇ ਜੇ ਆਪਾਂ ਇਕੱਲੀ ਨੌਕਰੀ ਕਰਨੀ ਹੈ, ਇੱਥੇ ਪੱਚੀ ਹਜ਼ਾਰ ਹੋ ਜੇ, ਤੀਹ ਹਜ਼ਾਰ ਹੋ ਜੇ, ਨਹੀਂ, ਅਸੀਂ ਆਪਦੀ ਜੂਨ ਤੇ ਆਉਣ ਵਾਲੀ ਪੀੜ੍ਹੀ ਸਾਡੀ ਚੰਗੀ ਹੋਵੇ, ਉਹਦੇ ਲਈ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਢਾਂਚੇ 'ਚ ਢਲੇ ਆ, ਜਥੇਬੰਦਕ ਢਾਂਚੇ 'ਚ। ਜਥੇਬੰਦੀ ਦੇ ਤੌਰ ਤਰੀਕੇ ਸੱਜਣੋਂ ਲੜਨ ਦੇ।
ਭਰਾਵੋ, ਜਾਣੀ ਅੱਜ ਜਦੋਂ ਆਪਾਂ ਸਾਰੇ ਇੱਥੇ ਆਏ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ, ਦੋਨੇ ਜਥੇਬੰਦੀਆਂ ਦੇ ਵੱਲੋਂ ਜਦੋਂ ਆਪਾਂ ਕਾਲ ਦਿੱਤੀ ਹੈਗੀ ਆ ਵੀ ਦਿੱਲੀ ਜਾਵਾਂਗੇ, ਨਵੀਂ ਖੇਤੀ ਨੀਤੀ, ਲੋਕਾਂ ਦੇ ਪੱਖ ਦੀ, ਵਾਤਾਵਰਨ ਦੇ ਪੱਖ ਦੀ ਖੇਤੀ ਨੀਤੀ ਹੈ ਜਿਹੜੀ, ਜਿਹੜੀਆਂ ਜਥੇਬੰਦੀਆਂ ਆਪਾਂ ਸ਼ਹੀਦ ਭਗਤ ਸਿੰਘ ਦੇ ਦਿਨ ਦੇ ਉੱਤੇ ਤਬਕਾਤੀ ਜਥੇਬੰਦੀਆਂ ਜਣੀ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਦੇ ਉੱਤੇ ਇਕੱਠੇ ਹੋਏ ਆ, ਜਿਹਦੇ 'ਚ ਤੁਸੀਂ ਬਹੁਤ ਵੱਡੀ ਗਿਣਤੀ 'ਚ ਗਏ ਹੋ। ਫਿਰ ਜਿਹੜੀ ਮਰਜ਼ੀ ਸਰਕਾਰ ਆ ਜੇ, ਕੋਈ ਆ ਜੇ ਭਾਜਪਾ ਜੇ, ਕੋਈ ਸਰਕਾਰ ਆ ਜੇ, ਜਾਣੀ ਜੇ ਆਹ ਪਾਲਿਸੀ ਬਣ ਗਈ, ਨੀਤੀ ਆ ਗਈ, ਫੇਰ ਸਾਡੇ ਘਰਾਂ 'ਚ ਰੋਜ਼ ਦੀਵਾਲੀ ਵਾਲੀ ਦਾ ਖਾਣਾ ਆਪਾਂ ਸਰਕਾਰ ਨੂੰ ਦਿੱਤਾ। ਇਹ ਜਿਹੜਾ ਮੋਰਚਾ ਅੱਜ ਆਪਾਂ ਸ਼ੁਰੂ ਕਰ ਰਹੇ ਹਾਂ ਭਰਾਵੋ, ਇਹ ਮੋਰਚਾ ਇਹ ਆ ਵੀ ਇਹ ਖੇਤੀ ਨੀਤੀ ਮੋਰਚਾ ਸ਼ੁਰੂ ਹੋ ਗਿਆ। ਜਾਣੀ ਇਹ ਜਦੋਂ ਤੱਕ ਮੋਰਚਾ ਆਪਾਂ ਜਿੱਤ ਨਹੀਂ ਲੈਂਦੇ, ਇਹਨੇ ਉਦੋਂ ਚੱਲਣਾ ਖਤਮ ਹੋਣਾ। ਇਹ ਪੜਾਵਾਂ 'ਚ ਜਾਣੀ ਫਸਲਾਂ ਦਾ ਖਰੀਦ ਦਾ ਪ੍ਰਬੰਧ ਕੀ ਹੋਵੇ, ਉਹ ਸਾਰਾ ਦਿੱਤਾ ਆਪਾਂ ਉਹਦੇ ਨੀਤੀ ਦੇ ਵਿੱਚ। ਇਸ ਕਰਕੇ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਧਰ ਆ ਜਾਓ ਪ੍ਰਧਾਨ ਜੀ।
ਪੱਤਰਕਾਰ ਫੇਰ ਕਹਿੰਦੇ ਵੀ ਤਿਆਰੀ ਕਰ ਲਈ, ਆਪਾਂ ਕਈ ਦਿਨਾਂ ਦਾ ਬਿਆਨ ਲਾਇਆ ਵੀ ਇੱਕ ਤਰੀਕ ਨੂੰ ਅਸੀਂ ਆਵਾਂਗੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਦੂਜੀਆਂ ਭਰਾਤਰੀ ਜਥੇਬੰਦੀਆਂ ਨੇ ਜਿਹੜੀਆਂ ਬਣਾ ਕੇ ਰਹਾਂਗੇ। ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੈਕਾਰੇ ਲਾਉਣ ਤੋਂ ਬਾਅਦ ਆ ਜਿਹੜਾ ਕਾਫਲਾ ਉਹ ਅੱਗੇ ਵੱਧ ਚੁੱਕਿਆ। ਅਗਵਾਈ ਕੀਤੀ ਰਘਵੀਰ ਸਿੰਘ ਢਿੱਲੋਂ ਨੇ। ਪ੍ਰਧਾਨ ਜੀ ਜਿਹੜੇ ਉਹ ਗੱਡੀ ਪਿੱਛੇ ਲੈ ਕੇ ਚੱਲ ਰਹੇ ਨੇ। ਸਾਰਿਆਂ ਨੂੰ, ਕਿਸੇ ਨੂੰ ਵੀ ਕੋਈ ਪ੍ਰੋਬਲਮ ਆਵੇ ਤਾਂ ਉਹ ਦੱਸ ਸਕਦਾ ਸੀ ਤੇ ਇੱਕ ਫੌਜੀ ਜਿਵੇਂ ਡਿਸਪਲਨ ਉਹਨੂੰ ਬਰਕਰਾਰ ਰੱਖਦੇ ਹੋਏ ਇਹ ਮੇਨ ਮੁੱਦਾ ਸੀਗਾ। ਤੇ ਹੁਣ ਇਹ ਚੰਡੀਗੜ੍ਹ ਜਿਹੜਾ ਹਿੱਕ ਦੇ ਉੱਤੇ ਯੂਨੀਅਨਾਂ ਨੇ ਜਿਹੜੀਆਂ ਉਹ ਪਹਿਲਾਂ ਹੀ ਪਹੁੰਚ ਚੁੱਕੀਆਂ ਨੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਉਹ ਕੰਮ ਇਹ ਕੀਤਾ ਗਿਆ। ਚੰਡੀਗੜ੍ਹ ਦੇ ਵਿੱਚ ਜਿਹੜਾ ਪ੍ਰਵੇਸ਼ ਹੋ ਚੁੱਕੇ ਨੇ ਤੇ ਕਾਫਲਾ ਜਿਹੜਾ ਸਾਰਾ ਆਪਣਾ ਪਰਗਟ ਸਿੰਘ ਢੀਂਡਸਾ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਮੁੱਖ ਮਹਿਮਾਨ ਨੇ ਜਿਹੜੇ ਸਾਡੇ, ਇਹਨਾਂ ਨੂੰ ਕਾਫਲੇ ਨੂੰ ਉਹ ਉਤਸ਼ਾਹ ਦੇ ਕੇ, ਹੱਲਾਸ਼ੇਰੀ ਦੇ ਕੇ, ਹੌਸਲਾ ਦੇ ਕੇ, ਇੱਕ ਪਿੱਠ ਦੇ ਉੱਤੇ ਦੇ ਕੇ ਥਾਪੀ ਜਿਹੜੇ ਉਹ ਗੱਭਰੂਆਂ ਨੂੰ ਚੰਡੀਗੜ੍ਹ ਦੇ ਵਿੱਚ ਆਪਣਾ ਧਰਨਾ ਲਾਉਣ ਲਈ ਭੇਜ ਦਿੱਤਾ ਤੇ ਧੰਨਵਾਦ ਕੀਤਾ ਸਰਦਾਰ ਪਰਗਟ ਸਿੰਘ ਢੀਂਡਸਾ ਜੀ ਨੇ ਵੀ ਇੱਕ ਪਹਿਲੀ ਆਵਾਜ਼ ਦੇ ਉੱਤੇ ਜਿਹੜਾ ਐਡਾ ਵੱਡਾ ਕਾਫਲਾ ਉਹ ਪਹੁੰਚ ਗਿਆ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਬਹੁਤ ਬਹੁਤ ਮਿਹਰਬਾਨੀ। ਤੇ ਆਜੋ ਆਪਾਂ ਚੰਡੀਗੜ੍ਹ ਦੇ ਵਿੱਚ ਮਾਹੌਲ ਵੀ ਦਿਖਾਉਂਦੇ ਹਾਂ, ਕਿਸ ਤਰ੍ਹਾਂ ਪੁਲਿਸ ਹੈ ਜਿਹੜੀ ਉਹ ਤਾਇਨਾਤ ਹੋਈ ਖੜ੍ਹੀ ਹੈ ਤੇ ਹੱਕ ਵੀ ਬਣਦਾ। ਤੇ ਮੇਨ ਮੁੱਦਾ ਕੀ ਸੀ? ਜਿਹੜਾ ਘਰਾਣੇ ਘਰਾਂ ਨੂੰ, ਜਿਹੜੇ ਐਡੇ ਐਡੇ ਕੋਆਪਰੇਸ਼ਨ ਕੋਆਪਰੇਟ ਘਰਾਣਿਆਂ ਨੂੰ ਸਾਰਾ ਜਿਹੜਾ ਉਹ ਉਹਨਾਂ ਦੇ ਪੰਜਾਬ ਦੀ ਜਿੰਨੀ ਵੀ ਜਵਾਨੀ ਕਿਸਾਨੀ ਹੈ ਜਿਹੜੀ ਉਹਨਾਂ ਦੇ ਹੱਕਾਂ ਦੇ ਵਿੱਚ ਦੇਣ ਦੀਆਂ ਗੱਲਾਂ ਕਰਦੇ ਨੇ। ਇਸੇ ਕਰਕੇ ਜਿਹੜਾ ਅੱਜ ਉਗਰਾਹਾਂ ਨੇ ਬਹੁਤ ਵੱਡਾ ਧਰਨਾ ਪ੍ਰਦਰਸ਼ਨ ਜਿਹੜਾ ਉਹ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾ ਦਿੱਤਾ, ਜਦੋਂ ਤੱਕ ਕਿ ਸਰਕਾਰਾਂ ਮੰਨਦੀਆਂ ਨਹੀਂ। ਸਰਕਾਰਾਂ ਪਹਿਲਾਂ ਵੀ ਨਹੀਂ ਸੀ ਮੰਨ ਰਹੀਆਂ, ਕਿਉਂਕਿ ਜਦੋਂ ਵੀ ਇਹ ਦਿੱਲੀ ਦੇ ਉੱਤੇ ਜਾਂਦੇ ਸੀ ਤਾਂ ਸਰਕਾਰ ਕਹਿੰਦੀ ਸੀ, ਮੈਂ ਜਿਵੇਂ ਕਿ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਵੀ ਮੈਂ ਇਹ ਗੱਲ ਕਰੀ ਹੈ ਕਿ ਆਪਦੇ ਹੱਕਾਂ ਲਈ ਆ ਰਹੇ ਨੇ ਤੇ ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ। ਤੇ ਇਹ ਵੀ ਬਹੁਤ ਸਮੇਂ ਤੋਂ ਲੈ ਕੇ ਜਿਹੜਾ ਇਹ ਤਕਰੀਬਨ ਜਨਵਰੀ ਫਰਵਰੀ ਤੋਂ ਧਰਨਾ ਲੱਗਣਾ ਸੀ ਅਤੇ ਇਸ ਤਰ੍ਹਾਂ ਲੋਲੀਪੋਪ ਦਿੰਦੇ ਆਉਂਦੇ ਸੀਗੇ ਤੇ ਹੁਣ ਇਹ ਜਿਹੜੀਆਂ ਇਹ ਉਗਰਾਹਾਂ ਜਥੇਬੰਦੀ ਨੇ ਆਵਾਜ਼ ਦਿੱਤੀ ਤੇ ਨਾਲ ਹੀ ਕ੍ਰਾਂਤੀਕਾਰੀ ਸਾਬਕਾ ਸੈਨਿਕ ਨੇ ਜਿਹੜੇ ਕ੍ਰਾਂਤੀਕਾਰੀ ਯੂਨੀਅਨ ਪੰਜਾਬ, ਉਹ ਸਰਦਾਰ ਪਰਗਟ ਸਿੰਘ ਢੀਂਡਸਾ ਜੋ ਕਿ ਇਹਨਾਂ ਦੇ ਲੀਡਰ ਨੇ, ਤੇ ਇਹਨਾਂ ਨੇ ਆ ਕੇ ਇਹ ਸੱਦਾ ਪੱਤਰ ਦਿੱਤਾ ਤੇ ਆ ਕੇ ਚੰਡੀਗੜ੍ਹ ਦੀ ਹਿੱਕ ਦੇ ਉੱਤੇ ਜਿਹੜਾ ਉਹ ਬੈਠ ਗਏ ਨੇ। ਤੇ ਹੁਣ ਦੇਖਦੇ ਹਾਂ ਅੱਗੇ ਕੀ ਕੀ ਹੋ ਰਿਹਾ ਤੇ ਕੀ ਗੱਲਬਾਤ ਹੈ। ਇਹ ਜਿਹੜਾ ਧਰਨਾ ਸਾਰਾ ਇਸੇ ਕਰਕੇ ਹੋ ਰਿਹਾ ਹੈ। ਧੰਨਵਾਦ ਜੀ, ਆਓ ਅੱਗੇ ਦੇਖਦੇ ਹਾਂ।
ਚੰਡੀਗੜ੍ਹ ਕਾਫਲਾ ਜਿਹੜਾ ਉਹ ਪਹੁੰਚ ਚੁੱਕਿਆ। ਸਾਡੇ ਸਰਬਜੀਤ ਸਿੰਘ ਮੀਡੀਆ ਸਲਾਹਕਾਰ ਨੇ ਜਿਹੜੀ ਉਹ ਮੀਡੀਆ ਦੇ ਨਾਲ ਆਪਣੀ ਗੱਲਬਾਤ ਹੈ ਜਿਹੜੀ ਉਹ ਕਰੀ, ਸਰਕਾਰਾਂ ਪ੍ਰਤੀ ਜਿਹੜਾ ਉਹ ਰੋਸ ਪ੍ਰਗਟ ਕੀਤਾ, ਸੱਚਾਈ ਸ਼ਾਂਤਮਈ ਜਿਹੜਾ ਧਰਨਾ ਹੈ ਉਹ ਲਾਉਣ ਦੇ ਪ੍ਰਤੀ ਜਿਹੜੀ ਉਹ ਗੱਲਬਾਤ ਸਾਂਝੀ ਕੀਤੀ। ਸਾਡਾ ਕੋਈ ਕਿਸੇ ਨਾਲ ਗੁੱਸਾ ਜਾਂ ਗਿੱਲਾ ਨਹੀਂ ਹੈਗਾ। ਭਗਵੰਤ ਮਾਨ ਸਰਕਾਰ ਨੂੰ ਚਾਹੀਦਾ, ਹੋਰ ਵੀ ਸਰਕਾਰਾਂ ਬਹੁਤ ਆਈਆਂ ਤੇ ਉਹਨਾਂ ਨੇ ਆਪੋ ਆਪਣੇ ਲੋਲੀਪੋਪ ਦੇ ਕੇ ਕਿਸਾਨਾਂ ਨੂੰ, ਜਵਾਨਾਂ ਨੂੰ ਜਿਹੜਾ ਉਹ ਵਾਪਸ ਭੇਜਦੇ ਰਹੇ ਨੇ, ਤੇ ਇਸ ਕਰਕੇ ਜਿਹੜਾ ਅੱਜ ਉਹ ਧਰਨਾ ਹੈ ਤੇ ਉਗਰਾਹਾਂ ਸਾਹਿਬ ਬੰਨਿਓ ਮੈਸੇਜ ਆਇਆ ਸੀ, ਆਓ ਆਪਾਂ ਸੁਣ।
ਮਜ਼ਦੂਰਾਂ ਦੇ ਪੁੱਤਰਾਂ ਨਾਲ ਮਜ਼ਦੂਰ ਹੋਣ ਕਰਕੇ ਅਸੀਂ ਜੁੜੇ ਹੋਣ ਕਰਕੇ ਅਸੀਂ ਇਹਨਾਂ ਦਾ ਪੂਰਨ ਸਮਰਥਨ ਕਰਦੇ ਕਿ ਸਰਕਾਰ ਨੂੰ ਜੋ ਮੰਗਾਂ ਕਿਸਾਨ ਯੂਨੀਅਨ ਨੇ ਬਣਾ ਕੇ ਦਿੱਤੀਆਂ ਗਈਆਂ ਲੋਕ ਪੱਖੀ ਨੀਤੀ ਦੀਆਂ, ਉਹ ਪ੍ਰਵਾਨ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ।
ਠੀਕ ਹੈ। ਕਿਹੜੀਆਂ ਹੋਰ ਹੋਰ ਕਿਹੜੀਆਂ ਮੰਗਾਂ ਤੁਸੀਂ ਮੰਗ ਕਰਦੇ ਹੋ?
ਜੇ ਦੇਖੋ, ਜਿਸ ਤਰ੍ਹਾਂ ਸੀਗਾ ਕਿ ਜਿਹੜੇ ਖੁਦਕੁਸ਼ੀਆਂ ਕਰ ਚੁੱਕੇ ਪਰਿਵਾਰ ਨੇ, ਉਹਨਾਂ ਨੂੰ ਬਣਦਾ ਮੁਆਵਜ਼ਾ, ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨੀਆਂ ਸਰਕਾਰ ਬੰਦ ਕਰੇ।
ਹਾਂਜੀ,
ਤੁਸੀਂ ਲੁੱਟ ਲਿਆ ਸਾਰਾ ਹੀ।
ਜ਼ਮੀਨਾਂ ਦੇਣ ਤੋਂ ਦੇਖੋ ਕੋਈ ਨਹੀਂ ਮੁੱਕ ਰਿਹਾ। ਹੁਣ ਤੱਕ ਰੋਡ ਬਣਦਾ ਆ ਰਿਹਾ ਜਾਂ ਕੁਝ ਵੀ ਇਹਨਾਂ ਨੇ ਪ੍ਰੋਜੈਕਟ ਲਾਏ ਨੇ, ਜ਼ਮੀਨਾਂ ਦਿੱਤੀਆਂ, ਲੇਕਿਨ ਉਹਨਾਂ ਜ਼ਮੀਨਾਂ ਦਾ ਸਾਨੂੰ ਬਣਦਾ ਮੁਆਵਜ਼ਾ ਤਾਂ ਦੇਣਾ ਚਾਹੀਦਾ। ਸਾਡੀਆਂ ਉਪਜਾਊ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜੀ ਐਕਵਾਇਰ ਕਰਵਾ ਰਹੀ ਹੈ ਸਰਕਾਰ, ਉਹ ਨਹੀਂ ਹੋਣੀ ਚਾਹੀਦੀ। ਉਹਨਾਂ ਦੇ ਸਾਨੂੰ ਜਿਹੜੇ ਬਣਦੇ ਆ ਉਹ ਮਿਲਣੇ ਚਾਹੀਦੇ ਆ।
ਕੱਲ ਵਿਧਾਨ ਸਭਾ
ਸਾਡੀ ਲੀਡਰਸ਼ਿਪ ਸ਼ੁਰੂ ਕਹੇਗੀ, ਜੋ ਜਿੱਦਾਂ ਵੀ ਉਹ ਹੁਕਮ ਦੇਗੀ ਉਸੇ ਤਰੀਕੇ ਨਾਲ ਅਸੀਂ ਕਰਾਂਗੇ।
ਠੀਕ ਠੀਕ ਹੈ। ਕੱਲ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾਏਗਾ ਜਾਂ ਮਤਲਬ
ਦੇਖੋ, ਸਾਫ ਪ੍ਰਦਰਸ਼ਨ ਜੋ ਅਸੀਂ ਅੱਜ ਤੱਕ ਵੀ ਸ਼ਾਂਤਮਈ ਕੀਤਾ, ਕਿਤੇ ਵੀ ਪ੍ਰਦਰਸ਼ਨ ਕੀਤਾ ਨਹੀਂ ਕੀਤਾ ਅਸੀਂ, ਕਿਤੇ ਵੀ ਕਿਸੇ ਵੀ ਤਰੀਕੇ ਦਾ ਕਿਸੇ ਪ੍ਰਸ਼ਾਸਨ ਦਾ ਜਾਂ ਸਗੋਂ ਪ੍ਰਸ਼ਾਸਨ ਵੱਲੋਂ ਸਾਨੂੰ ਰੋਕਿਆ ਜਾਂਦਾ ਰਿਹਾ ਕਿਤੇ ਵੀ ਅਸੀਂ ਜਾਈਏ।
ਇੱਥੇ ਬੈਠ ਕੇ ਪ੍ਰਦਰਸ਼ਨ ਕੀਤਾ ਜਾਏਗਾ ਜਾਂ ਮਤਲਬ ਵਿਧਾਨ ਸਭਾ ਵੱਲ ਕੂਚ ਕੀਤਾ ਜਾਏਗਾ?
ਦੇਖੋ, ਹਜੇ ਤੱਕ ਤਾਂ ਬੈਠ ਕੇ ਪ੍ਰਦਰਸ਼ਨ ਕੀਤਾ ਜਾਏਗਾ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਵੱਲੋਂ ਜਿਹੋ ਜਿਹਾ ਕੋਈ ਮੈਸੇਜ ਆਏਗਾ, ਅਸੀਂ ਉਸ ਦੇ ਉੱਪਰ ਕਾਰਵਾਈ ਕਰਾਂਗੇ।
ਠੀਕ, ਧੰਨਵਾਦ।
Thank you. ਸਾਬਕਾ ਸੈਨਿਕ ਵੀ ਮੌਜੂਦ ਆ। ਸੋ ਇਸ ਕਰਕੇ ਇਸੇ ਤਰੀਕੇ ਨਾਲ ਜਦੋਂ ਵੀ ਤੁਹਾਨੂੰ ਆਪਾਂ ਕੋਈ ਮੈਸੇਜ ਦਿੰਦੇ ਆ ਤਾਂ ਵੱਧ ਚੜ ਕੇ ਆਇਆ ਕਰੋ ਔਰ ਆਪਣੇ ਹੱਕਾਂ ਬਾਰੇ ਜਾਣੂ ਰਹੋ। ਆਪਣੇ ਹੱਕਾਂ ਨੂੰ ਜਿਹੜਾ ਆਪਾਂ ਇਹਨਾਂ ਸਰਕਾਰਾਂ ਤੋਂ ਜੋ ਵੀ ਆ ਉਹ ਲੈਣੇ ਆ, ਕਿਉਂਕਿ ਆਪਾਂ ਵੀ ਕਿਸਾਨ ਆ, ਮਜ਼ਦੂਰ ਆ। ਆਪਾਂ ਸੈਨਿਕ ਪਹਿਲਾਂ ਹੈ ਨਹੀਂ ਸੀ, ਸੈਨਿਕ ਬਣਿਆ ਪਹਿਲਾਂ ਆਪਾਂ ਕਿਸਾਨ ਸੀਗੇ, ਮਜ਼ਦੂਰਾਂ ਦੇ ਪੁੱਤ ਸੀ, ਫਿਰ ਆਪਾਂ ਸੈਨਿਕ ਬਣੇ, ਬਾਰਡਰਾਂ ਦੇ ਉੱਪਰ ਰਹਿ ਕੇ ਆਪਾਂ ਦੇਸ਼ ਦੀ ਰੱਖਿਆ ਕਰਕੇ ਆਏ ਆ। ਉਹ ਤੋਂ ਬਾਅਦ ਹੁਣ ਆਪਾਂ ਪੈਨਸ਼ਨਾਂ ਤਾਂ ਹੁਣ ਆਪਣਾ ਫਰਜ਼ ਹੈ ਆਪਾਂ ਇੱਥੇ ਵੀ ਰਹਿ ਕੇ ਆਪਣੇ ਦੇਸ਼ ਦੀ ਤੇ ਆਪਣੇ ਪੰਜਾਬ ਦੀ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਇੱਥੇ ਰਹਿ ਕੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਵੱਡੀ ਗਿਣਤੀ 'ਚ ਇੱਥੇ ਆਏ। ਆਏ ਨੇ ਚੰਦ ਸਿੰਘ ਜੀ, ਆ ਗਏ? ਪਲੀਜ਼ ਆ ਜਾਓ ਜੀ ਚੰਦ ਸਿੰਘ।
ਚੰਡੀਗੜ੍ਹ ਧਰਨੇ ਦਾ ਐਲਾਨ ਉਹ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਸਾਬਕਾ ਸੈਨਿਕ ਵੀ ਪਹੁੰਚੇ ਨੇ ਚੰਡੀਗੜ੍ਹ ਧਰਨਾ ਲਾਉਣ ਦੇ ਲਈ। ਔਰ ਸਭ ਤੋਂ ਖਾਸ ਗੱਲ ਇਹ ਹੈ, ਤੁਸੀਂ ਇਹਨਾਂ ਦਾ ਡਰੈਸਿੰਗ ਸੈਂਸ ਦੇਖੋਗੇ ਤਾਂ ਸਾਰਿਆਂ ਦੇ ਕੁੜਤੇ ਪਜਾਮੇ ਪਾਏ ਹੋਏ ਨੇ ਔਰ ਲਾਲ ਪੱਗਾਂ ਨੇ। ਸਾਰੇ ਪਾਸੇ ਕੈਮਰਾ ਘੁਮਾ ਕੇ ਇੱਕ ਵਾਰ ਤੁਹਾਨੂੰ ਦਿਖਾ ਦਈਏ ਤਾਂ ਜਿੰਨੇ ਵੀ ਸਾਬਕਾ ਸੈਨਿਕ ਪਹੁੰਚੇ ਕਿਉਂ ਉਗਰਾਹਾਂ ਜਥੇਬੰਦੀ।
ਤੁਸੀਂ ਕੀ ਕਰੋਗੇ ਫਿਰ? ਫਿਰ ਤੁਹਾਡੇ ਕੋਲ ਆਹੀ ਹੱਲ ਹੈਗਾ, ਜਿਹੜਾ ਤੁਸੀਂ ਸੜਕਾਂ ਦੇ ਉੱਤੇ ਇਕੱਠੇ ਹੋ ਕੇ ਆਓਗੇ, ਇੱਕੋ ਇੱਕ ਹੱਲ ਬਚੂਗਾ। ਤੁਹਾਡੀ ਏਕਤਾ ਦਾ ਇੱਕੋ ਹੱਲ ਹੈ ਇਹ। ਜਦੋਂ ਤੁਸੀਂ ਇਕੱਠੇ ਹੋਵੋਗੇ ਤਾਂ ਸਿਸਟਮ ਨੂੰ ਬ੍ਰੇਕ ਕਰੋਗੇ। ਜਦੋਂ ਇਹ ਸਿਸਟਮ ਬ੍ਰੇਕ ਹੋਊਗਾ ਤਾਂ ਤੁਹਾਡੇ ਬੱਚੇ ਐਜੂਕੇਸ਼ਨ ਪ੍ਰਾਪਤ ਕਰਨਗੇ। ਜਦੋਂ ਤੁਹਾਡੇ ਬੱਚੇ ਐਜੂਕੇਸ਼ਨ ਪ੍ਰਾਪਤ ਕਰਨਗੇ ਤਾਂ ਉਹ ਡਾਕਟਰ ਬਣਨਗੇ, ਉਹ ਜਰਨਲਿਸਟ ਬਣਨਗੇ, ਉਹ ਸਾਇੰਟਿਸਟ ਬਣਨਗੇ, ਤਾਂ ਤੁਹਾਡੀਆਂ ਕੁੜੀਆਂ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੋਣਗੀਆਂ, ਤਾਂ ਤੁਹਾਡੀ ਇਹ ਮੁਕਤੀ ਆ ਤਾਂ ਹੋਣੀ ਆ। ਨਹੀਂ ਭਰਾਵੋ, ਇਹ ਮੁਕਤੀ ਨਹੀਂ ਹੋਣੀ। ਅੱਜ ਚਾਹੇ ਲਿਖ ਕੇ ਲੈ ਲਓ, ਆਪਣੇ ਡਾਇਰੀਆਂ ਤੇ ਨੋਟ ਕਰ ਲਓ, ਜਿੰਨਾ ਚਿਰ ਸਿਸਟਮ ਦੇ ਖਿਲਾਫ ਲੜਾਈ ਨਹੀਂ ਲੜਦੇ।